ਭਰਾ ਜੀ, ਇੱਕ ਜਾਣਕਾਰੀ ਸਾਂਝੀ ਲੱਗਾ ਕਰਨ ਤੁਹਾਡੇ ਨਾਲ ਕਿ ਜਾਣਕਾਰੀ ਕੀ ਹੈ। ਜਾਣਕਾਰੀ ਇਹ ਹੈ ਕਿ ਕਣਕਾਂ ਜਿਹੜੀਆਂ ਜਾਂ ਫਸਲਾਂ, ਕੋਈ ਵੀ ਫਸਲ ਹੈ, ਜਦੋਂ ਪੱਕ ਜਾਂਦੀਆਂ, ਪੱਕਣ ਦੇ ਕਿਨਾਰੇ ਆਉਂਦੀਆਂ, ਉਹ ਕਿਤੇ ਸੁਖਾਲੀਆਂ ਨਹੀਂ ਆ ਜਾਂਦੀਆਂ। ਲੰਬਾ ਸਮਾਂ ਤੁਸੀਂ ਸੰਘਰਸ਼ ਕਰਦੇ ਹੋ, ਮਹਿੰਗੀ ਤੋਂ ਮਹਿੰਗੀ ਮਸ਼ੀਨਰੀ ਰੱਖਦੇ ਹੋ ਔਰ ਬਹੁਤ ਸਾਰੇ ਸੰਦ ਜਿਹੜੇ ਆ ਉਹ ਲੱਖਾਂ ਰੁਪਿਆਂ ਦੀ ਗਿਣਤੀ ਦੇ ਵਿੱਚ ਆਉਂਦੇ ਆ। ਛੋਟੀ ਮੋਟੀ ਚੀਜ਼ ਨਾਲ ਅੱਜ ਕੱਲ੍ਹ ਖੇਤੀ ਨਹੀਂ ਹੁੰਦੀ। ਪਹਿਲਾਂ ਤਾਂ ਲੱਕੜ ਦੇ ਸੰਦਾਂ ਨਾਲ ਹੀ ਖੇਤੀ ਹੋ ਜਾਂਦੀ ਸੀ, ਹੁਣ ਉਹ ਸੰਦ ਨਹੀਂ ਰਹੇ, ਕਿਉਂਕਿ ਹੁਣ ਜਿਹੜੀ ਫਸਲ ਹੈ ਉਸ ਦੇ ਵਾਸਤੇ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ ਤੇ ਛੋਟੀਆਂ-ਛੋਟੀਆਂ ਕਮੀਆਂ ਜਿਹੜੀਆਂ ਸਾਡੇ ਹੀ ਕਿਸਾਨ ਭਰਾਵਾਂ ਦੀਆਂ ਔਰ ਸਾਡਾ ਹੀ ਨੁਕਸਾਨ ਕਰ ਦਿੰਦੀਆਂ। ਗੱਲ ਕਰੀਏ ਤਾਂ ਪਿਛਲੇ ਦਿਨੀ, ਅੱਜ ਤੋਂ ਲਗਭਗ ਪੰਜ ਸੱਤ ਦਿਨ ਪਹਿਲਾਂ, ਇੱਕ ਕਿਸੇ ਕਿਸਾਨ ਨੇ ਗੰਨੇ ਦੇ ਖੇਤ ਦੇ ਵੱਢ ਨੂੰ ਅੱਗ ਲਗਾਈ ਸੀ। ਭਾਂਬੜ ਦੇ ਭਾਂਬੜ ਮਚ ਰਹੇ ਸੀ ਔਰ ਦੁਨੀਆ ਇਕੱਠੀ ਹੁੰਦੀ ਜਾ ਰਹੀ ਸੀ। ਜਿਹੜੇ ਕਿਸਾਨ ਹਮਾਇਤੀ ਲੋਕ ਹੈ, ਜ਼ਰੂਰੀ ਨਹੀਂ ਕਿ ਕਿਸਾਨ ਭਾਈਚਾਰੇ ਦੇ ਲੋਕ ਹੀ ਉੱਥੇ ਪਹੁੰਚੇ ਸੀ, ਜਿਹੜੇ ਕਿਸਾਨ ਹਮਾਇਤੀ ਹੈ, ਖੇਤੀਬਾੜੀ ਹਮਾਇਤੀ ਆ, ਜਿਨ੍ਹਾਂ ਨੂੰ ਘਰ ਦੀ ਬੀਜੀ ਹੋਈ ਕਣਕ ਖਾਣ ਦਾ ਸਵਾਦ ਆਉਂਦਾ, ਜਿਨ੍ਹਾਂ ਨੂੰ ਪਤਾ ਕਿ ਆਪਣੀ ਫਸਲ ਜਿਹੜੀ ਆ ਸਾਨੂੰ ਇੱਥੋਂ ਸਸਤੀ ਪੈਂਦੀ ਆ, ਜਿਨ੍ਹਾਂ ਨੂੰ ਪਤਾ ਵਾ ਕਿ ਪੰਜਾਬ ਵਿੱਚੋਂ ਸਾਨੂੰ ਖੇਤੀ ਜਿਹੜੀ ਆ ਉਹ ਸਾਫ਼ ਸੁਥਰੀ ਮਿਲਦੀ ਹੈ, ਦਵਾਈਆਂ ਘੱਟ ਪੈਂਦੀਆਂ ਨੇ ਔਰ ਕਈ ਤਰ੍ਹਾਂ ਦੀਆਂ ਫੈਸਿਲਿਟੀਆਂ ਜਿਹੜੀਆਂ ਕਿ ਕਈ ਵਾਰ ਸਾਡੇ ਆਂਢ ਗੁਆਂਢ ਤੋਂ ਘੱਟ ਰੇਟ ਤੇ ਵੀ ਸਾਨੂੰ ਮਿਲ ਜਾਂਦੀ ਹੈ, ਸਾਨੂੰ ਅੱਧ ਤੇ ਵੀ ਮਿਲ ਜਾਂਦੀ ਹੈ, ਸਾਨੂੰ ਉਧਾਰ ਕਰਕੇ ਵੀ ਮਿਲ ਜਾਂਦੀ ਹੈ। ਉਹ ਵੀ ਲੋਕ ਉੱਥੇ ਪਹੁੰਚੇ ਕਿ ਅੱਗ ਦੇ ਭਾਂਬੜ ਵੇਖ ਕੇ ਕਿ ਭਾਂਬੜ ਮਚੇ ਹੋਏ ਨੇ, ਕੀ ਗੱਲ ਹੋ ਗਈ, ਕਿਸ ਨੇ ਅੱਗ ਲਗਾ ਦਿੱਤੀ ਹੈ। ਉਹਨਾਂ ਨੂੰ ਵੀ ਪਤਾ ਕਿ ਇੱਕ ਵਾਰ ਤੀਲੀ ਕਿਸੇ ਦੀ ਲੱਗ ਗਈ, ਹਵਾ ਚੱਲ ਗਈ, ਕਣਕਾਂ ਪੱਕੀਆਂ ਹੋਈਆਂ ਨੇ, ਜਿਹੜੀ ਅੱਜ ਸਾਨੂੰ ਦੋ ਹਜ਼ਾਰ ਤਿੰਨ ਹਜ਼ਾਰ ਨੂੰ ਕੁਇੰਟਲ ਮਿਲਣੀ ਉਹ ਅੱਠ ਹਜ਼ਾਰ ਨੂੰ ਕੁਇੰਟਲ ਬਾਅਦ ਚ ਮਿਲਣੀ ਹੈ, ਕਿਉਂਕਿ ਸਾਨੂੰ ਮੁੱਲ ਲੈਣੇ ਪੈਣੇ ਆ। ਫਸਲ ਖਾਣ ਵਾਸਤੇ ਮੁੱਲ ਮਿਲਦੀ ਆ ਔਰ ਮਹਿੰਗੀ ਮਿਲਦੀ ਆ ਜੇ ਅਸੀਂ ਆਪਣੀ ਫਸਲ ਆਪ ਹੀ ਘਟਾ ਲੈਂਦੇ ਆ। ਗੱਲ ਕਰੀਏ ਤਾਂ ਜਦੋਂ ਭਾਂਬੜ ਵੇਖ ਕੇ ਬਹੁਤ ਸਾਰੇ ਲੋਕ ਪਹੁੰਚੇ, ਅਸੀਂ ਵੇਖਿਆ ਕਿ ਇਹਨਾਂ ਲੋਕਾਂ ਵਿੱਚ ਸਾਰੇ ਕਿਸਾਨ ਤਾਂ ਹੈ ਨਹੀਂ, ਲੇਕਿਨ ਹਮਾਇਤੀ ਕਿਸਾਨ ਹਮਾਇਤੀ ਸੀ, ਵਾਕਈ ਲੱਭਦਾ ਸੀ। ਫਿਰ ਅਸੀਂ ਲੋਕਾਂ ਨੂੰ ਜਾਣਕਾਰੀ ਦੇਣੀ ਚਾਹੁੰਦੇ ਆ। ਉਸ ਵੇਲੇ ਅਸੀਂ ਖਬਰ ਜਿਹੜੀ ਆ ਉਹ ਸ਼ੇਅਰ ਕੀਤੀ ਆ, ਚਲਾਈ ਆ, ਜਿਸ ਵਿੱਚ ਲੋਕਾਂ ਨੇ ਸਹਿਯੋਗ ਦਿੱਤਾ ਔਰ ਅਸੀਂ ਇਹਨਾਂ ਨੂੰ ਇਹੀ ਕਿਹਾ ਕਿ ਭਰਾ ਮੇਰਿਓ, ਜੇ ਤੁਹਾਡਾ ਗੰਨੇ ਦਾ ਖੇਤ ਕੋਈ ਦੋ ਚਾਰ ਕਨਾਲਾਂ ਖਾਲੀ ਹੋਇਆ, ਜੇ ਸਰੋਂ ਦਾ ਵੱਢ ਕੋਈ ਥੋੜਾ ਬਹੁਤਾ ਖਾਲੀ ਹੋਇਆ, ਉਸ ਨੂੰ ਅੱਗ ਦੋ ਚਾਰ ਦਿਨ ਦਸ ਦਿਨ ਨਾ ਲਗਾਓ। ਅਗਰ ਤੁਸੀਂ ਅੱਗ ਲਗਾਉਂਦੇ ਹੋ ਤੇ ਅੱਗ ਬੁਝਣੀ ਜਿਹੜੀ ਆ ਉਹ ਬੜੀ ਦੂਰ ਹੈ, ਕਿਉਂਕਿ ਅੱਗ ਜਿਹੜੀ ਆ ਢੇਰ ਦੇ ਵਿੱਚ ਥੱਲੇ ਬੜਾ ਸਮਾਂ ਰਹਿੰਦੀ ਹੈ। ਕਹਿੰਦੇ ਕਿ ਤੂੜੀ ਤੇ ਰੂੜੀ ਦੀ ਅੱਗ ਬੁਝਦੀ ਨਹੀਂ ਹੈ, ਇਹ ਸਾਰਿਆਂ ਨੂੰ ਪਤਾ ਹੈ ਔਰ ਕਿਸਾਨ ਭਰਾਵਾਂ ਨੂੰ ਪਤਾ, ਖਾਸ ਕਰ ਉਹ ਕਿਸਾਨ ਹੀ ਅੱਗ ਲਗਾਉਂਦੇ ਆ। ਉਹਨਾਂ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਇਹ ਜਿਹੜੀ ਅੱਗ ਹੈ ਇਹਦਾ ਦੋ ਚਾਰ ਦਿਨ ਦਸ ਦਿਨ ਪਰਹੇਜ਼ ਕਰ ਲਓ, ਆਪਣੀਆਂ ਫਸਲਾਂ ਸਾਂਭ ਲਓ। ਤੁਹਾਡੇ ਪਸ਼ੂਆਂ ਦਾ ਚਾਰਾ ਵੀ ਉਹਦੇ ਵਿੱਚ ਹੈ, ਤੂੜੀ ਬਣਾਉਣੀ ਤੁਸੀਂ ਉਹਦੇ ਵਿੱਚ ਹੀ, ਤੁਹਾਡਾ ਖਾਣਾ ਵਾ ਉਹ 'ਚ ਹੀ ਪਸ਼ੂਆਂ ਦਾ ਖਾਣਾ। ਇਹ ਚੀਜ਼ਾਂ ਨੂੰ ਵੇਖਦੇ ਹੋਏ ਕਦੇ ਵੀ ਅੱਗ ਜਿਹੜੀ ਇੰਨੀ ਜਲਦੀ ਨਾ ਲਗਾਓ, ਕਿਉਂਕਿ ਕਈ ਲੋਕ ਮੈਂ ਵੇਖਿਆ ਪਨੀਰੀ ਬੀਜਣ ਵਾਸਤੇ, ਕਈ ਕਿਸਾਨ ਭਰਾ ਪਨੀਰੀ ਬੀਜਣ ਵਾਸਤੇ, ਝੋਨੇ ਦੀ ਤਿਆਰੀ ਵਾਸਤੇ ਜਲਦੀ ਜਲਦੀ ਆਪਣਾ ਥੋੜਾ ਜਿਹਾ ਦੋ ਕਨਾਲਾ ਥਾਂ ਜਿਹੜਾ ਕਨਾਲ ਥਾਂ ਉਹਨੂੰ ਕੁਤਰ ਕੇ ਉਹਨੂੰ ਕਰ ਲੈਂਦੇ ਆ ਕਿ ਚਲੋ ਜੀ ਇੰਨੇ ਥਾਂ ਵਿੱਚ ਅਸੀਂ ਅੱਗ ਲਗਾ ਲਈਏ, ਉਸ ਦੇ ਉੱਤੋਂ ਵਾਧਾ ਹੋ ਜਾਂਦਾ। ਇਸ ਕਰਕੇ ਅਜੇ ਅੱਗ ਜਿਹੜੀ ਆ ਉਹ ਉਹਦਾ ਪਰਹੇਜ਼ ਕਰੋ। ਜੇ ਕੋਈ ਤੁਹਾਨੂੰ ਇੱਧਰ ਉੱਧਰ ਬੀੜੀ ਪੀਂਦਾ ਖੇਤਾਂ 'ਚ ਜਾਂਦਾ, ਸੜਕ ਤੇ ਤੁਰਿਆ ਜਾਂਦਾ ਨਜ਼ਰ ਪੈਂਦਾ ਕਿ ਕੋਈ ਮਜ਼ਦੂਰ ਭਰਾ ਬੀੜੀ ਪੀ ਰਿਹਾ, ਉਸ ਨੂੰ ਜ਼ਰੂਰ ਡਾਂਟੋ। ਉਸ ਇਹੋ ਜਿਹੀਆਂ ਗੱਲਾਂ ਕਈ ਵਾਰੀ ਧਿਆਨ 'ਚ ਰੱਖਿਆ ਕਰੋ। ਔਰ ਜੇ ਗੱਲ ਕਰੀਏ ਤਾਂ ਜਿਹੜੇ ਟਰਾਂਸਫਾਰਮ ਹੁੰਦੇ ਆ, ਟਰਾਂਸਫਾਰਮਾਂ ਦਾ ਚਗਿਰਦਾ ਜਿਹੜਾ ਉਹ ਕੋਈ ਦੋ ਦੋ ਮਰਲੇ ਥਾਂ ਜਿਹੜਾ ਪਹਿਲਾਂ ਵੱਢ ਲਓ, ਉਹਦੇ ਥੱਲੇ ਜਿਹੜੇ ਹੱਲ ਹੈ ਉਹ ਚਲਾ ਲਓ ਕਿ ਚੰਗਿਆੜੀ ਜਿਹੜਾ ਬਿਜਲੀ ਦੇ ਟਰਾਂਸਫਾਰਮ ਤੋਂ ਡਿੱਗਦੀ ਆ, ਉਹਦੇ ਨਾਲ ਖੇਤ ਜਿਹੜੇ ਆ ਕਿਤੇ ਦੇ ਕਿਤੇ ਚਲੇ ਜਾਂਦੇ ਆ। ਜਦੋਂ ਤੁਹਾਡੀਆਂ ਤਾਰਾਂ ਢਿੱਲੀਆਂ ਹੁੰਦੀਆਂ, ਜਦੋਂ ਖੰਭਿਆਂ ਉੱਤੋਂ ਤਾਰਾਂ ਢਿੱਲੀਆਂ ਤੇ ਫਸਲ ਅਜੇ ਹਰੀ ਹੋਵੇ, ਉਦੋਂ ਉਹਨਾਂ ਦੇ ਵਿੱਚ ਡੰਡੇ ਬੰਨ੍ਹ ਲਓ। ਬਿਜਲੀ ਮਹਿਕਮੇ ਨੂੰ ਇੱਕ ਐਪਲੀਕੇਸ਼ਨ ਦੇ ਕੇ ਉਹਨਾਂ ਤੋਂ ਡੰਡੇ ਬਣਵਾ ਲਓ, ਤਾਰਾਂ ਕਸਾ ਲਓ। ਇਹੋ ਜਿਹੇ ਕੰਮ ਜਿਹੜੇ ਆ ਤੁਹਾਨੂੰ ਕਰਨੇ ਪੈਣਗੇ, ਕਿਉਂਕਿ ਜਦੋਂ ਕਹਿਰ ਹੁੰਦਾ ਫਸਲਾਂ ਬੜੀਆਂ ਔਖੀਆਂ ਬੀਜੀਆਂ ਜਾਂਦੀਆਂ ਨੇ, ਬੜਾ ਸਮਾਂ ਲੱਗਦਾ, ਰੇਹਾਂ ਸਪਰੇਆਂ ਬਹੁਤ ਮਹਿੰਗੀਆਂ ਨੇ, ਬਹੁਤ ਮਾੜੇ ਹਾਲਾਤ ਹੁੰਦੇ ਆ। ਉਸ ਵੇਲੇ ਕਿਸਾਨ ਰੋਂਦੇ ਨੇ ਜਦੋਂ ਉਹਨਾਂ ਦੇ ਖੇਤ ਵਿੱਚ ਅੱਗ ਲੱਗਦੀ ਹੈ ਤਾਂ ਵੇਖੇ ਨਹੀਂ ਜਾਂਦੇ, ਮਨ ਭਰ ਜਾਂਦਾ ਵੇਖ ਕੇ ਕਿ ਪੁੱਤਾਂ ਵਾਂਗ ਪਾਲੀ ਫਸਲ ਜਿਹੜੀ ਆ ਕਿੱਦਾਂ ਲੂਹ ਲੂਹ ਕਰਕੇ ਛੱਡ ਰਹੀ ਆ। ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਸਾਡੇ ਚੈਨਲ ਆਮ ਜਨਤਾ ਨਾਲ ਜੁੜੇ ਹੁੰਦੇ ਆ, ਜ਼ਰੂਰੀ ਨਹੀਂ ਹੈ ਕਿ ਅਸੀਂ ਬੋਲ ਰਹੇ ਹਾਂ ਤੇ ਤੁਹਾਡੇ ਤੱਕ ਹੀ ਖਬਰ ਚੱਲ ਰਹੀ ਹੈ, ਨਹੀਂ, ਇਹ ਬਹੁਤ ਦੂਰ ਜਾਂਦੀਆਂ ਨੇ ਖਬਰਾਂ। ਕੁਝ ਖਬਰਾਂ ਜਿਹੜੀਆਂ ਵਾ ਇਹ ਲੱਖਾਂ 'ਚ ਵੀ ਚਲੀਆਂ ਜਾਂਦੀਆਂ, ਲੱਖਾਂ 'ਚ ਨਾ ਜਾਣ, ਸਾਡੇ ਆਂਢ ਗੁਆਂਢ ਹੀ ਚਲੀਆਂ ਜਾਣ, ਦੋ ਚਾਰ ਪਿੰਡਾਂ 'ਚ ਚਲੀਆਂ ਜਾਣ, ਇਹਦੇ ਵਿੱਚ ਹੀ ਅਸੀਂ ਕਵਾਂਗੇ ਕਿ ਸਾਡਾ ਇਹ ਜਿਹੜਾ ਕਦਮ ਹੈ ਬਹੁਤ ਵਧੀਆ ਰਿਹਾ। ਬੇਨਤੀ ਕਰਦੇ ਹਾਂ ਕਿ ਵੱਢਾਂ ਨੂੰ ਅੱਗ ਜਿਹੜੀ ਆ ਉਹ ਨਾ ਲਗਾਓ, ਚਾਹੇ ਉਹ ਤੁਹਾਡਾ ਇੱਕ ਕਨਾਲ ਦਾ, ਦੋ ਕਨਾਲ ਦਾ, ਪੰਜ ਕਨਾਲ ਦਾ ਜਾਂ ਪੰਜ ਮਰਲੇ ਦਾ, ਉਸ ਨੂੰ ਅੱਗ ਜਲਦਬਾਜ਼ੀ 'ਚ ਨਾ ਲਗਾਓ। ਆਪਣਾ ਨੁਕਸਾਨ ਨਾ ਕਰਿਓ, ਲੋਕਾਂ ਦਾ ਨੁਕਸਾਨ ਨਾ ਕਰਿਓ। ਔਰ ਬੀੜੀ ਪੀਣ ਵਾਲਾ ਜਿਹੜਾ ਕੋਈ ਜਿੱਥੇ ਨਜ਼ਰ ਆਉਂਦਾ ਉਹਨੂੰ ਬੇਸ਼ੱਕ ਝਿੜਕ ਕੇ ਰੋਕ ਲਓ, ਨਹੀਂ ਤਾਂ ਸਾਨੂੰ ਕਾਲ ਕਰੋ, ਅਸੀਂ ਉਸ ਨੂੰ ਦੱਸੀਏ ਕਿ ਕਿਵੇਂ ਬੀੜੀ ਖੇਤਾਂ ਦੇ ਕਿਨਾਰੇ ਅੱਜ ਕੱਲ੍ਹ ਪੀਵੀਦਾ, ਤੇ ਉਸ ਦੀ ਬੀੜੀ ਵੀ ਥੋੜ੍ਹਾ ਧਿਆਨ ਰੱਖੋ, ਕਿਉਂਕਿ ਇਹ ਬੜਾ ਮੁਸ਼ਕਿਲ ਦਾ ਦੌਰ ਹੁੰਦਾ ਬੰਦੇ ਵਾਸਤੇ ਕਿ ਕਿਸੇ ਨੂੰ ਕਿਸੇ ਗੱਲ ਤੋਂ ਟੋਕਣਾ, ਟੋਕਿਆ ਨਹੀਂ ਜਾਂਦਾ, ਖਾਸ ਕਰ ਨਸ਼ੇੜੀ ਨੂੰ। ਨਸ਼ੇੜੀ ਨੂੰ ਨਸ਼ੇੜੀ ਤਾਂ ਇੱਕ ਬੇਅਕਲਾ ਇਨਸਾਨ ਸਮਝਿਆ ਜਾਂਦਾ, ਉਸ ਨੂੰ ਰੋਕਣਾ ਬਹੁਤ ਮੁਸ਼ਕਿਲ ਹੈ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਦੱਸੋ ਕਿ ਆਹ ਬੰਦਾ ਜਿਹੜਾ ਸਾਡੇ ਖੇਤਾਂ 'ਚ ਬੀੜੀ ਪੀ ਰਿਹਾ ਸੀ, ਇਸ ਨੇ ਨੁਕਸਾਨ ਕਰਨਾ ਸੀ, ਅਸੀਂ ਉਸ ਨੂੰ ਦੱਸਾਂਗੇ ਵੀ ਕਿਵੇਂ ਬੀੜੀ ਪੀਦਾ। ਔਰ ਇਹੋ ਜਿਹੇ ਜਿਹੜੇ ਆ ਟਿਪਸ ਹੈ ਤੁਹਾਨੂੰ ਅਪਣਾਉਣੇ ਪੈਣਗੇ। ਫਸਲ ਜਿਹੜੀ ਆ ਜਦੋਂ ਬੀਜੀ ਆ, ਬੜਾ ਸਮਾਂ ਤੁਸੀਂ ਕੱਢਿਆ, ਉਸ ਫਸਲ ਦਾ ਜਿਹੜਾ ਵੀ ਆ ਬਚਾਅ ਕਰਨਾ ਵੀ ਤੁਹਾਡੇ ਹੱਥ 'ਚ ਹੈ। ਘਰ ਬੈਠਿਆਂ ਫਸਲ ਦਾ ਬਚਾਅ ਨਹੀਂ ਹੋਣਾ, ਦਿਨ ਸੋ ਦਿਨ ਗੇੜਾ ਮਾਰਦੇ ਰਿਹਾ ਕਰੋ ਫਸਲ ਵਾਲੇ। ਇਹੋ ਜਿਹਾ ਅਨਸਰ ਕੋਈ ਫਿਰਦਾ ਹੋਵੇ ਬੀੜੀ ਬੂੜੀ ਪੀਣ ਵਾਲਾ, ਉਹ ਵੀ ਨਜ਼ਰੀ ਪੈ ਸਕਦਾ। ਇਸ ਕਰਕੇ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੋ ਚਾਰ ਪਿੰਡਾਂ ਤੱਕ ਹੀ ਪਹੁੰਚ ਜਾਵੇ ਤੇ ਅਸੀਂ ਇਸ ਦੇ ਵਿੱਚ ਹੀ ਲੋਕਾਂ ਦਾ ਧੰਨਵਾਦ ਕਰਾਂਗੇ। ਔਰ ਵੱਧ ਤੋਂ ਵੱਧ ਸਾਡੀਆਂ ਖਬਰਾਂ ਜਿਹੜੀਆਂ ਸ਼ੇਅਰ ਕਰਿਆ ਕਰੋ ਤਾਂ ਜੋ ਤੁਹਾਨੂੰ ਹੋਰ ਵੀ ਕੋਈ ਨਾ ਕੋਈ ਜਾਣਕਾਰੀ ਜਿਹੜੀ ਆ ਉਹ ਮਿਲਦੀ ਰਹੇ।